ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇਹ ਤਿਸ ਮਿਲੈ ਸੱਚ, ਤਾਂ ਤਿਨੀ ਸੱਚ ਕਮਾਇਆ। ਸਤਿਗੁਰ ਮਿਲਿਐ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ। ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰਾਂ ਨੇ ਤਰਸ ਕਰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਜਾਣਦਿਆਂ ਸੁੰਦਰ ਦੀਵਾਨ ਸਜੇ। ਸੋ ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਸਤਿਗੁਰਾਂ ਦੇ ਤਰਸ ਦੇ ਨਾਲ ਆਸਾਕੀਵਾਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਗੁਰੂ ਸਾਹਿਬ ਜੀਆਂ ਦੀ ਕਿਰਪਾ ਕਰਕੇ, ਕਿਰਪਾ ਦੇ ਨਾਲ ਅੱਠਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਆਏ ਨੇ, ਉੱਥੋਂ ਤੱਕ ਦੀ ਵਿਚਾਰ ਆਪ ਸੰਗਤ ਨੇ ਸਰਵਣ ਕੀਤੀ। ਹੁਣ ਆਪ ਸੰਗਤ ਨੇ ਅੱਠਵੀਂ ਪੌੜੀ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ। ਸਤਿਗੁਰੂ ਸਾਹਿਬ ਜੋ ਦੋ ਸ਼ਲੋਕ ਆਏ, ਉਹਨਾਂ ਦੇ ਵਿੱਚ ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ, ਸਮਝਾਉਣ ਦਾ ਯਤਨ ਕੀਤਾ ਕਿ ਜਿੱਥੇ ਪਰਮਾਤਮਾ ਉਹ ਅਕਾਲ ਪੁਰਖ ਵਾਹਿਗੁਰੂ ਬੇਅੰਤ ਹੈ, ਉਹ ਪਰਮਾਤਮਾ ਵੱਡਾ ਹੈ। ਪਰਮਾਤਮਾ ਦੀ ਜਿਹੜੀ ਵਡਿਆਈ ਹੈ ਉਸ ਨੂੰ ਮਨੁੱਖ ਚੰਗੇ ਤਰੀਕੇ ਦੇ ਨਾਲ ਨਹੀਂ ਗਾ ਸਕਦਾ। ਸੋ ਇੱਕ ਜਿਹਬਾ ਤੋਂ ਪਰਮਾਤਮਾ ਦੇ ਗੁਣਾਂ ਨੂੰ ਨਹੀਂ ਗਾਇਆ ਜਾ ਸਕਦਾ। ਉੱਥੇ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਵੀ ਵੱਡੀ ਹੈ ਤੇ ਪਰਮਾਤਮਾ ਦੀ ਕੁਦਰਤ ਦਾ ਵੀ ਇਸ ਸੰਸਾਰ ਤੇ ਕਿਸੇ ਨੇ ਅੰਤ ਨਹੀਂ ਪਾਇਆ। ਜਿੱਥੇ ਪਰਮਾਤਮਾ ਦਾ ਕਿਸੇ ਨੇ ਅੰਤ ਨਹੀਂ ਪਾਇਆ, ਉੱਥੇ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਦਾ ਅੰਤ ਨਹੀਂ ਪਾਇਆ। ਜਿਸ ਪ੍ਰਕਾਰ ਬੇਨਤੀ ਕੀਤੀ ਸੀ ਕਿ ਜਿੰਨੇ ਮਨੁੱਖ, ਜਿੰਨੇ ਰੁੱਖ, ਜਿੰਨੇ ਤੀਰਥ, ਜਿੰਨੇ ਕੰਢੇ ਦਰਿਆਵਾਂ ਦੇ, ਜਿੰਨੇ ਬੱਦਲ, ਦੀਪ, ਹੋਰ ਜਿਹੜੇ ਲੋਕ ਨੇ, ਮੰਡਲ ਨੇ, ਖੰਡ ਨੇ ਤੇ ਹੋਰ ਬ੍ਰਹਿਮੰਡ ਨੇ, ਇਹ ਸਾਰੇ ਬੇਅੰਤ ਨੇ, ਇਹਨਾਂ ਦਾ ਕਿਸੇ ਨੇ ਅੰਤ ਨਹੀਂ ਪਾਇਆ। ਸੋ ਬੜੇ ਜਿਹੜੇ ਵਿਦਵਾਨ ਸਾਇੰਟਿਸਟ ਲੱਗੇ ਹੋਏ ਨੇ ਖੋਜ ਨੂੰ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਘੱਟ ਤੋਂ ਘੱਟ 550 ਸਾਲ ਪਹਿਲਾਂ ਬਚਨ ਕਰ ਦਿੱਤੇ ਸਨ ਕਿ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਤੋ ਉੱਥੇ ਜਿਹੜੇ ਸਾਇੰਸਦਾਨ ਨੇ ਉਹਨਾਂ ਨੇ ਹੁਣ ਆਣ ਕੇ ਖੋਜਿਆ ਹੈ ਕਿ ਧਰਤੀ ਕੇਵਲ ਇੱਕ ਨਹੀਂ ਹੈ, ਹੋਰ ਵੀ ਧਰਤੀਆਂ ਨੇ। ਜਿੱਥੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ ਪਰਮਾਣੂ ਦੀ ਗੱਲ ਕੀਤੀ ਗਾਥਾ ਗੁਰਬਾਣੀ ਦੇ ਅੰਦਰ, ਤੋ ਉੱਥੇ ਜਿਹੜੀ ਪਰਮਾਣੂ ਦੀ ਖੋਜ ਹੁਣ ਹੋਈ ਹੈ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਦਾ ਕਿਸੇ ਨੇ ਅੰਤ ਨਹੀਂ ਪਾਇਆ। ਪਰਮਾਤਮਾ ਬੇਅੰਤ ਹੈ, ਪਰਮਾਤਮਾ ਦੀ ਵਡਿਆਈ ਵੀ ਬੇਅੰਤ ਹੈ, ਪਰਮਾਤਮਾ ਦੀ ਰਚੀ ਹੋਈ ਕੁਦਰਤ ਵੀ ਬੇਅੰਤ ਹੈ। ਤੋ ਉਸ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਨੂੰ ਪਰਮਾਤਮਾ ਹੀ ਜਾਣਦਾ ਏ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਬਚਨ ਕੀਤਾ ਕਿ ਇਸ ਸੰਸਾਰ ਤੇ ਆਣ ਕੇ ਮਨੁੱਖ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਚਾਹੀਦਾ ਹੈ। ਤੋ ਇਸ ਤੋਂ ਇਲਾਵਾ ਮਨੁੱਖ ਨੂੰ ਇਹ ਨਹੀਂ ਚਿੰਤਾ ਕਰਨੀ ਚਾਹੀਦੀ ਕਿ ਮਨੁੱਖ ਨੂੰ ਰੋਜੀ ਕਿੱਥੋਂ ਪ੍ਰਾਪਤ ਹੋਵੇਗੀ। ਤੀਸਰਾ ਬਚਨ ਸਤਿਗੁਰੂ ਸਾਹਿਬ ਜੀਆਂ ਨੇ ਕੀਤਾ ਕਿ ਇਸ ਸੰਸਾਰ ਤੇ ਆਣ ਕੇ ਕੇਵਲ ਧਰਮ ਦੀਆਂ ਨਿਸ਼ਾਨੀਆਂ ਹੀ ਪਹਿਨ ਲੈਣੀਆਂ, ਤਾਂ ਉਸ ਦੇ ਨਾਲ ਮਨੁੱਖ ਧਰਮੀ ਨਹੀਂ ਹੁੰਦਾ। ਧਰਮੀ ਹੋਣ ਦੇ ਲਈ ਆਪਣਾ ਅੰਦਰ ਵੀ ਧਰਮ ਦੇ ਲਈ ਪੂਰਾ ਹੋਣਾ ਚਾਹੀਦਾ ਹੈ। ਜਿਹੜੇ ਦੈਵੀ ਸੰਪਦਾ ਦੇ ਗੁਣ, ਸ਼ੁਭ ਗੁਣ ਨੇ, ਇਹ ਮਨੁੱਖ ਦੇ ਅੰਦਰ ਹੋਣੇ ਚਾਹੀਦੇ ਨੇ। ਜਿਹੜੇ ਵਿਕਾਰ ਨੇ ਇਹ ਸਾਰੇ ਦੂਰ ਹੋਣ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਦੂਸਰੇ ਸ਼ਲੋਕ ਦੇ ਵਿੱਚ ਉਚਾਰਨ ਕੀਤਾ, ਕਹਿਣ ਲੱਗੇ ਕਿ ਮਨੁੱਖ ਇਸ ਸੰਸਾਰ ਤੇ ਆਣ ਕੇ ਭਾਵੇਂ ਜਿਤਨੀਆਂ ਮਰਜ਼ੀ ਨੇਕੀਆਂ ਕਰ ਲੈਣ ਜਾਂ ਪੁੰਨ ਕਰ ਲੈਣ, ਜਾਂ ਇਸ ਸੰਸਾਰ ਤੇ ਆਣ ਕੇ ਮਨੁੱਖ ਤਪ ਕਰ ਲਵੇ ਜਾਂ ਤੀਰਥਾਂ ਤੇ ਜਾ ਕੇ ਤਪ ਕਰੇ, ਸਹਿਜ ਜੋਗ ਧਾਰਨ ਕਰਨਾ ਕਰੇ, ਜਾਂ ਜੰਗ ਦੇ ਮੈਦਾਨ ਦੇ ਅੰਦਰ ਸ਼ਹਾਦਤ ਨੂੰ ਪ੍ਰਾਪਤ ਹੋ ਜਾਵੇ, ਲੱਖਾਂ ਵਾਰ ਜਿਹੜੀਆਂ ਸੁਰਤੀਆਂ ਹਨ ਉਹਨਾਂ ਦਾ ਪਾਠ ਕਰ ਲਵੇ, ਤੋ ਇਸ ਪ੍ਰਕਾਰ ਗਿਆਨ ਧਿਆਨ ਕਰ ਲਵੇ ਤੇ ਪੁਰਾਣ, ਵੇਦ, ਉਪਨਿਸ਼ਦ, ਸ਼ਾਸਤਰ ਇਹ ਸਾਰੇ ਹੀ ਜਿਹੜੇ ਹਨ ਪੜ੍ਹ ਲਏ, ਤੇ ਉਸ ਤੋਂ ਬਾਅਦ ਜੋ ਪਰਮਾਤਮਾ ਨੇ ਲਿਖਿਆ ਹੈ ਉਹ ਇਸ ਸੰਸਾਰ ਤੇ ਹੋਣਾ ਹੀ ਹੈ। ਜੋ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਹੈ, ਜੋ ਪਰਮਾਤਮਾ ਨੇ ਇਸ ਸੰਸਾਰ ਦੇ ਲਈ ਰਚਿਆ ਹੈ, ਉਹ ਇਸ ਸੰਸਾਰ ਤੇ ਵਾਪਰਨਾ ਹੀ ਹੈ। ਇਸ ਕਰਕੇ ਸਤਿਗੁਰੂ ਸਾਹਿਬ ਜੀਆਂ ਦੇ ਭਾਣੇ ਦੇ ਅੰਦਰ ਹੀ ਸਾਰਾ ਕੁਝ ਹੁੰਦਾ ਏ। ਜਿੱਥੇ ਕਿ ਸਤਿਗੁਰੂ ਸਾਹਿਬ ਜੀਆਂ ਨੇ ਮਨੁੱਖ ਨੂੰ ਉਦਮ ਬਖਸ਼ਿਆ ਏ, ਉਦਮ ਦੇ ਨਾਲ ਜੇ ਸਤਿਗੁਰੂ ਸਾਹਿਬ ਜੀਆਂ ਦੇ ਵੱਲ ਮਨੁੱਖ ਤੁਰਦਾ ਏ ਤਾਂ ਸਤਿਗੁਰੂ ਸਾਹਿਬ ਉਸ ਤੇ ਬਖਸ਼ਿਸ਼ ਕਰਕੇ ਜਿਹੜਾ ਕਿ ਨਦਰ ਕਰ ਦਿੰਦੇ ਨੇ, ਤੇ ਜਿਹੜਾ ਇੱਕ ਪੈਂਡਾ ਸਤਿਗੁਰੂ ਸਾਹਿਬ ਜੀਆਂ ਦੇ ਵੱਲ ਆਉਂਦਾ ਏ, ਸਤਿਗੁਰੂ ਸਾਹਿਬ ਜੀ ਉਹਨੂੰ ਕਰੋੜਾਂ ਪੈਂਡਾ ਅੱਗੇ ਹੋ ਕੇ ਲੈਂਦੇ ਨੇ। ਇਸ ਪ੍ਰਕਾਰ ਗੱਲ ਹੈ ਤੁਰਨ ਦੀ। ਸਤਿਗੁਰੂ ਸਾਹਿਬ ਜੀਆਂ ਨੇ ਮਨੁੱਖ ਨੂੰ ਉਦਮ ਬਖਸ਼ਿਆ ਏ, ਉਦਮ ਦੇ ਨਾਲ ਹੀ ਜਿਹੜਾ ਇਹ ਤੁਰਿਆ ਜਾਂਦਾ ਏ। ਸੋ ਉਦਮ ਇੱਕ ਜਿਸ ਪ੍ਰਕਾਰ ਜਿਹੜਾ ਇੱਕ ਕਦਮ ਹੈ, ਜਦੋਂ ਇੱਕ ਕਦਮ ਮਨੁੱਖ ਚੱਲਦਾ ਏ, ਸਤਿਗੁਰੂ ਉਹ ਤੋਂ ਅੱਗੇ ਲੱਖਾਂ ਕਦਮ ਅੱਗੇ ਹੋ ਕੇ ਲੈਂਦਾ ਏ, ਤਾਂ ਹੀ ਗੁਰੂ ਸਾਹਿਬ ਜੀਆਂ ਦੀ ਨਜ਼ਰ ਹੁੰਦੀ ਹੈ। ਤੋ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤਾ ਕਿ ਇਹ ਜਿਹੜੇ ਮਨੁੱਖ ਦੀ ਮੱਤ ਹੈ ਇਹ ਮਿਥੀ ਹੋਈ ਹੈ, ਇਹ ਝੂਠ ਹੈ। ਤੋ ਸੱਚਾ ਕੀ ਹੈ? ਸਤਿਗੁਰੂ ਸਾਹਿਬ ਜੀ ਕਹਿੰਦੇ ਕਰਮ ਸੱਚਾ ਨਿਸ਼ਾਨ, ਜਿਹੜਾ ਪਰਮਾਤਮਾ ਦਾ ਪਰਵਾਨਾ, ਪਰਮਾਤਮਾ ਦਾ ਹੁਕਮ, ਜਿਹੜਾ ਕਰਮ ਹੈ ਉਹ ਸੱਚਾ ਹੈ। ਬਾਕੀ ਇਸ ਸੰਸਾਰ ਤੇ ਜੋ ਹੈ ਉਹ ਝੂਠ ਵਾਪਰ ਰਿਹਾ ਏ, ਤੇ ਜੋ ਮਨੁੱਖ ਦੇ ਕਰਮਾਂ ਦੇ ਵਿੱਚ ਹੈ ਉਹ ਹੋਣਾ ਹੀ ਹੈ। ਜੋ ਪਰਮਾਤਮਾ ਨੇ ਮਨੁੱਖ ਦੇ ਕਰਮਾਂ ਦੇ ਵਿੱਚ ਲਿਖਿਆ ਹੈ ਉਹ, ਕਿਉਂਕਿ ਕਰਮਾਂ ਦੀ ਗਤੀ ਨੂੰ ਕੋਈ ਮੇਟ ਨਹੀਂ ਸਕਦਾ। ਆਪਣੇ ਕਰਮਾਂ ਦੇ ਕਰਕੇ ਆਪਾਂ ਅੱਜ ਪਰਮਾਤਮਾ ਤੋਂ ਵਿਛੜੇ ਹੋਏ ਹਾਂ, ਤੇ ਮੇਲਣ ਵਾਲਾ ਕੌਣ ਹੈ? ਪਰਮਾਤਮਾ। ਜੇ ਪਰਮਾਤਮਾ ਨਜ਼ਰ ਕਰੇਗਾ ਤੇ ਪਰਮਾਤਮਾ ਦੇ ਨਾਲ ਮਿਲ ਜਾਵਾਂਗੇ। ਗੱਲ ਹੈ ਉਦਮ ਕਰਨ ਦੀ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲਹੁ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਕਹਿੰਦੇ ਇਸ ਧਰਤੀ ਦੇ ਚਾਰ ਕੁੰਟਾਂ ਤੇ, ਚਾਰ ਨੁਕਰਾਂ ਤੇ ਅਸੀਂ ਘੁੰਮ ਕੇ ਆ ਗਏ, ਤੇ ਸਤਿਗੁਰੂ ਸਾਹਿਬ ਜੀ ਹੁਣ ਤੁਹਾਡੀ ਸ਼ਰਨ ਦੇ ਵਿੱਚ ਆ ਗਏ, ਤੁਸੀਂ ਆਪਣੇ ਨਾਲ ਮਿਲ ਲਵੋ। ਗੱਲ ਇਹ ਹੈ ਕਿ ਮਨੁੱਖ ਆਪਣੇ ਕਰਮਾਂ ਦੀ ਗਤੀ ਕਰਕੇ ਉਸ ਪਰਮਾਤਮਾ ਤੋਂ ਵਿਛੜ ਗਿਆ, ਉਸ ਪਰਮਾਤਮਾ ਤੋਂ ਦੂਰ ਹੋ ਗਿਆ। ਜੋ ਮਨੁੱਖ ਨੇ ਕਰਮ ਕੀਤੇ, ਤੋ ਇਸ ਪ੍ਰਕਾਰ ਜੇ ਚੰਗੇ ਕਰਮ ਕੀਤੇ ਤੇ ਚੰਗੇ ਕਰਮਾਂ ਦੇ ਨਾਲ ਮਨੁੱਖ ਨੂੰ ਜਿਹੜੀ ਹੈ ਇਹ ਸੰਗਤ ਪ੍ਰਾਪਤ ਹੁੰਦੀ ਹੈ, ਸਤ ਸੰਗਤ ਦੀ ਦਾਤ ਪ੍ਰਾਪਤ ਹੁੰਦੀ ਹੈ।
ਕਿਉਂਕਿ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਵਡਭਾਗੀ ਹਰ ਸੰਗਤ ਪਾਵੈ, ਵੱਡਿਆਂ ਭਾਗਾਂ ਵਾਲਾ ਹੀ ਸੰਗਤ ਪਾਉਂਦਾ ਏ। ਤੋ ਜਿਹਦੇ ਕਰਮ ਚੰਗੇ ਨੇ, ਉਹਨੂੰ ਸਤਿਗੁਰੂ ਸਾਹਿਬ ਜੀਆਂ ਦੇ ਦਰੋਂ ਘਰੋਂ ਜਿਹੜੀ ਹੈ ਪਰਮਾਤਮਾ ਦੀ ਸੰਗਤ ਪ੍ਰਾਪਤ ਹੁੰਦੀ ਹੈ। ਕਿਉਂਕਿ ਇਹ ਕਰਮਾਂ ਦੀ ਖੇਡ ਹੈ, ਕਰਮਾਂ ਦੀ ਖੇਡ ਜਿਹੜੀ ਵਾਪਰਦੀ ਹੈ, ਕਰਮਾਂ ਦੀ ਗਤੀ, ਕਰਮਾਂ ਦੀ ਜਿਹੜੀ ਖੇਡ ਇਸ ਸੰਸਾਰ ਤੇ ਮੇਟਣ ਵਾਲਾ ਕੇਵਲ ਇੱਕ ਉਹ ਅਕਾਲ ਪੁਰਖ ਵਾਹਿਗੁਰੂ ਹੈ, ਜੇ ਨਦਰ ਕਰ ਦਵੇ। ਵੈਸੇ ਇਹ ਜਿਹੜੇ ਕਰਮ ਨੇ, ਇਹ ਮੇਟੇ ਨਹੀਂ ਜਾ ਸਕਦੇ। ਜਿਹੋ ਜਿਹੇ ਮਨੁੱਖ ਕਰਮ ਕਰੇਗਾ, ਉਹੋ ਜਿਹਾ ਫਲ ਉਹਨੂੰ ਪ੍ਰਾਪਤ ਹੋਵੇਗਾ। ਜਿਸ ਪ੍ਰਕਾਰ ਜੇ ਅੱਜ ਉਹ ਸੁਖੀ ਹੈ ਤੇ ਉਹਦੇ ਪਿਛਲੇ ਕਰਮਾਂ ਦਾ ਫਲ ਮਿਲ ਰਿਹਾ ਹੈ, ਤੇ ਜੇ ਉਹ ਅੱਜ ਪਾਪ ਕਰ ਰਿਹਾ ਹੈ, ਪੁੰਨ ਨਹੀਂ ਕਰ ਰਿਹਾ, ਤੇ ਉਹਦਾ ਵੀ ਜਿਹੜਾ ਫਲ ਹੈ ਉਹ ਪਰਮਾਤਮਾ ਦੇਵੇਗਾ। ਉਹਦਾ ਵੀ ਜਿਹੜਾ ਫਲ ਉਹਨੂੰ ਭੁਗਤਣਾ ਪਵੇਗਾ ਜੇ ਉਹ ਮਾੜੇ ਕਰਮ ਕਰ ਰਿਹਾ ਹੈ। ਇਸ ਕਰਕੇ ਸਤਿਗੁਰੂ ਸਾਹਿਬ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦੀ ਗੱਲ ਕਰਦੇ। ਅੱਗੇ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਪੌੜੀ ਸੱਚਾ ਸਾਹਿਬ ਏਕ ਤੂੰ। ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਬੇਅੰਤ ਪਰਮੇਸ਼ਰ ਪਰਮ ਜੋਤ ਜੋਤ ਸਰੂਪ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ ਉਹ ਸੱਚਾ ਹੈ। ਇਸ ਸੰਸਾਰ ਤੇ ਪਰਮਾਤਮਾ ਹੀ ਸੱਚਾ ਹੈ। ਜਿਹੜਾ ਪਰਮਾਤਮਾ ਹੈ ਉਹ ਹੀ ਇੱਕ ਸੱਚਾ ਹੈ। ਜਿਨ ਸੱਚੋ ਸੱਚ ਵਰਤਾਇਆ, ਜਿਸ ਪਰਮਾਤਮਾ ਨੇ ਇਸ ਸੰਸਾਰ ਤੇ ਆਣ ਕੇ ਸੱਚ ਵਰਤਾਇਆ ਹੋਇਆ ਹੈ। ਕਿਉਂਕਿ ਇਸ ਸੰਸਾਰ ਤੇ ਜੇ ਮਨੁੱਖ ਆਪਣੀ ਗਤੀ ਚਾਹੁੰਦਾ ਏ, ਜੇ ਸਤਿਗੁਰੂ ਦੀ ਕਿਰਪਾ ਚਾਹੁੰਦਾ ਏ, ਤੇ ਸੱਚ ਦਾ ਜਿਹੜਾ ਪੱਲਾ ਹੈ ਉਹ ਫੜਨਾ ਪਵੇਗਾ। ਸੱਚ ਦੇ ਅਨੁਸਾਰੀ ਹੋ ਕੇ ਜਿਹੜਾ ਮਨੁੱਖ ਹੈ ਉਸ ਨੂੰ ਚੱਲਣਾ ਪਵੇਗਾ, ਸੱਚ ਤੇ ਪਹਿਰਾ ਦੇਣਾ ਪਵੇਗਾ। ਤੋ ਇਸ ਪ੍ਰਕਾਰ ਪਰਮਾਤਮਾ ਨੇ ਇਸ ਸੰਸਾਰ ਤੇ ਸੱਚ ਵਰਤਾਇਆ ਹੈ। ਇਸ ਸੰਸਾਰ ਤੇ ਪਰਮਾਤਮਾ ਨੇ ਸੱਚ ਇਸ ਪ੍ਰਕਾਰ ਵਰਤਾਇਆ ਕਿਉਂਕਿ ਇੱਥੇ ਜਿਹੜਾ ਝੂਠ ਦਾ ਆਸਰਾ ਲੈਂਦਾ ਏ, ਜਿਹੜਾ ਝੂਠ ਦੇ ਅਨੁਸਾਰ ਹੀ ਹੋ ਜਾਂਦਾ ਏ, ਉਹਨੂੰ ਠੋਕਰਾਂ ਖਾਣੀਆਂ ਪੈਂਦੀਆਂ ਨੇ। ਜਿਹੜਾ ਸੱਚ ਦੇ ਅਨੁਸਾਰੀ ਹੋ ਕੇ ਸੱਚ ਦਾ ਸਾਥ ਦਿੰਦਾ ਏ, ਸੱਚ ਬੋਲਣ ਵਾਲਾ ਏ, ਉਸ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਸਥਾਨ ਮਿਲਦਾ ਏ। ਜਿਹੜਾ ਸੱਚ ਦਾ ਆਸਰਾ ਜਿਹਨੇ ਲੈ ਲਿਆ, ਜਿਹੜਾ ਸੱਚ ਦਾ ਅਨੁਸਾਰੀ ਹੋ ਗਿਆ, ਤੇ ਉਹਨੂੰ ਫਿਰ ਸੱਚਾ ਪਰਮਾਤਮਾ ਵੀ ਮਿਲ ਜਾਵੇਗਾ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਸੱਚਾ ਸਾਹਿਬ ਏਕ ਤੂੰ। ਉਹ ਪਰਮਾਤਮਾ ਸੱਚਾ ਸਾਹਿਬ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਇੱਕ।
ਤੋ ਇਸ ਪ੍ਰਕਾਰ ਉਹਦਾ ਨਾਮ ਵੀ ਸੱਚਾ ਹੈ, ਉਹ ਆਪ ਵੀ ਸੱਚਾ ਹੈ। ਤੋ ਇਸ ਸੰਸਾਰ ਤੇ ਜੋ ਵਰਤ ਰਿਹਾ ਹੈ, ਉਹ ਵੀ ਸੱਚ ਦੇ ਨਾਲ ਹੀ ਵਰਤ ਰਿਹਾ ਹੈ। ਝੂਠ ਦੇ ਨਾਲ ਤੇ ਕੋਈ ਦੁਕਾਨ ਵੀ ਨਹੀਂ ਚੱਲਦੀ। ਤੋ ਇਸ ਪ੍ਰਕਾਰ ਪ੍ਰਮਾਤਮਾ ਤੇ ਐਡੀ ਵੱਡੀ ਜਿਹੜੀ ਸ੍ਰਿਸ਼ਟੀ, ਤੋ ਇਸ ਪ੍ਰਕਾਰ ਇਹ ਸ੍ਰਿਸ਼ਟੀ ਦੇ ਵਾਂਗ ਹੋਰ ਪਤਾ ਨਹੀਂ ਕਿਤਨੀ ਸ੍ਰਿਸ਼ਟੀਆਂ, ਇਸ ਬ੍ਰਹਿਮੰਡ ਦੇ ਵਾਂਗ ਪਤਾ ਨਹੀਂ ਹੋਰ ਕਿਤਨੇ ਬ੍ਰਹਿਮੰਡ ਜਿਹੜਾ ਪ੍ਰਮਾਤਮਾ ਆਪ ਚਲਾ ਰਿਹਾ ਏ। ਤੋ ਪ੍ਰਮਾਤਮਾ ਚਲਾ ਰਿਹਾ ਏ, ਪ੍ਰਮਾਤਮਾ ਸੱਚ ਦੇ ਅਨੁਸਾਰ ਹੀ ਹੋ ਕੇ ਸਾਰਾ ਕੁਝ ਕਰ ਰਿਹਾ ਏ। ਜਿਸ ਪ੍ਰਮਾਤਮਾ ਨੇ ਇਸ ਸੰਸਾਰ ਤੇ ਸੱਚ ਵਰਤਾਇਆ ਏ, ਸੱਚ ਦੇ ਕਰਕੇ ਹੀ ਇਹ ਸਾਰਾ ਕੁਝ ਵਾਪਰ ਰਿਹਾ ਏ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਕੀਤਾ ਪਸਾਉ ਏਕੋ ਕਵਾਓ। ਪਰਮਾਤਮਾ ਨੇ ਇੱਕ ਹੁਕਮ ਦੇ ਨਾਲ, ਇੱਕ ਬਚਨ ਦੇ ਨਾਲ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ। ਤੋ ਇਹ ਸੱਚ ਦੇ ਅਨੁਸਾਰ ਹੀ ਪ੍ਰਮਾਤਮਾ ਜਿਹੜਾ ਸੱਚ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਕਿਰਪਾ ਦੇ ਨਾਲ ਹੀ ਉਹ ਜਿਹੜੀ ਸ੍ਰਿਸ਼ਟੀ ਦੀ ਰਚਨਾ ਹੋਈ। ਸ੍ਰਿਸ਼ਟੀ ਇਸ ਸੰਸਾਰ ਦੇ ਵਿੱਚ, ਇਸ ਜਗਤ ਦੇ ਵਿੱਚ ਜਿਹੜੀ ਆਈ, ਸੋ ਸ੍ਰਿਸ਼ਟੀ ਦੀ ਵੀ ਪੈਦਾ ਸੱਚ ਦੇ ਨਾਲ ਹੋਈ ਹੈ, ਹੁਕਮ ਦੇ ਨਾਲ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਪਿੱਛੇ ਬਚਨ ਕੀਤਾ ਸੀ, ਕਰਮ ਸੱਚਾ ਨੀਸਾਣ। ਪ੍ਰਮਾਤਮਾ ਦਾ ਜਿਹੜਾ ਹੁਕਮ ਹੈ, ਪ੍ਰਮਾਤਮਾ ਦੁਆਰਾ ਜਿਹੜਾ ਪਰਵਾਨਾ ਏ, ਤੋ ਉਹ ਕਰਮਾਂ ਦੇ ਅਨੁਸਾਰ ਉਹ ਸੱਚਾ ਏ ਨਿਸ਼ਾਨ। ਭਾਵ ਨਿਸ਼ਾਨ ਦਾ ਅਰਥ ਹੁੰਦਾ ਏ ਪਰਵਾਨਾ, ਹੁਕਮ। ਪਰਵਾਨਾ ਕਹਿੰਦੇ ਨੇ ਜਿਹੜਾ ਹੁਕਮਨਾਮਾ ਹੁੰਦਾ ਏ। ਤੇ ਉਸ ਪ੍ਰਕਾਰ ਇਹ ਪ੍ਰਮਾਤਮਾ ਦਾ ਜਿਹੜਾ ਹੁਕਮ ਹੈ, ਜਿਹੜਾ ਪਰਵਾਨਾ ਹੈ, ਉਹ ਵੀ ਸੱਚਾ ਏ। ਤੇ ਸਤਿਗੁਰੂ ਸਾਹਿਬ ਜੀ ਫਿਰ ਇਹ ਸ੍ਰਿਸ਼ਟੀ ਦੇ ਬਾਰੇ ਦੱਸਦੇ ਨੇ ਕਿ ਹੁਣ ਸ੍ਰਿਸ਼ਟੀ ਦਾ ਕਿਸੇ ਨੇ ਅੰਤ ਨਹੀਂ ਪਾਇਆ, ਕਿਉਂਕਿ ਇਹ ਜਿਹੜੇ ਸ਼ਲੋਕ ਤੇ ਪੌੜੀ ਇਹਨਾਂ ਦੀ ਵਿਚਾਰ ਇੱਕ ਹੀ ਚੱਲ ਰਹੀ ਹੈ। ਪਿੱਛੇ ਵੀ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ ਕਿ ਇਹ ਸੰਸਾਰ ਤੇ ਤਿੰਨ ਗੱਲਾਂ ਦੱਸੀਆਂ ਸਨ ਗੁਰੂ ਸਾਹਿਬ ਜੀਆਂ ਨੇ ਕਿ ਜਿਤਨੇ ਵੀ ਇਹ ਸ੍ਰਿਸ਼ਟੀ ਹੈ ਉਹਦਾ ਕਿਸੇ ਨੇ ਅੰਤ ਨਹੀਂ ਪਾਇਆ। ਦੂਸਰਾ ਇਹ ਕਿ ਜਿਹੜਾ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾਤੇ ਨੂੰ ਚਿੰਤਾ ਕਰਨ ਦੀ ਲੋੜ ਹੈ, ਮਨੁੱਖ ਨੂੰ ਚਿੰਤਾ ਕਰਨ ਦੀ ਨਹੀਂ ਲੋੜ, ਕਿਉਂਕਿ ਮਨੁੱਖ ਦੇ ਜਿਹੜੇ ਖੇਡ, ਮਨੁੱਖ ਦੀਆਂ ਜਿਹੜੀਆਂ ਉਸ ਨੂੰ ਰੋਜੀ ਦੇਣ ਵਾਲਾ ਵੀ ਪਰਮਾਤਮਾ ਹੈ। ਤੀਸਰਾ ਬਚਨ ਕੀਤਾ, ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ। ਮੱਥੇ ਤੇ ਲਾਇਆ ਹੋਇਆ ਟਿੱਕਾ, ਗਲ ਦੇ ਵਿੱਚ ਪਾਇਆ ਹੋਇਆ ਜਨੇਊ ਕੀ ਕਰੇਗਾ ਜੇ ਪਰਮਾਤਮਾ ਦਾ ਸੱਚਾ ਨਾਮ ਹੀ ਨਹੀਂ ਹੈ। ਇਸ ਪ੍ਰਕਾਰ ਸੱਚੇ ਨਾਮ ਦੇ ਨਾਲ ਹੀ ਇਹ ਸ੍ਰਿਸ਼ਟੀ ਦੀ ਪੈਦਾਵਾਰ ਹੋਈ। ਸੱਚੇ ਨਾਮ ਦੇ ਨਾਲ ਹੀ ਜਿਹੜਾ ਮਨੁੱਖ ਜੇ ਪਰਮਾਤਮਾ ਦਾ ਸੱਚਾ ਨਾਮ ਲਵੇ ਤੇ ਪਰਮਾਤਮਾ ਉਸ ਨੂੰ ਰੋਜੀ ਦਿੰਦਾ ਏ, ਬਖਸ਼ਿਸ਼ ਕਰਦਾ ਏ।
ਤੋ ਸੱਚੇ ਨਾਮ ਤੋਂ ਬਗੈਰ ਇਹ ਧਰਮ ਚਿੰਨ੍ਹ ਕੀ ਕਰਨਗੇ? ਤੋ ਦੂਸਰੇ ਸਤਿਗੁਰੂ ਸਾਹਿਬ ਜੀਆਂ ਨੇ ਦੂਸਰੇ ਸ਼ਲੋਕ ਦੇ ਵਿੱਚ ਬਖਸ਼ਿਸ਼ ਕੀਤੀ ਕਿ ਮਨੁੱਖ ਭਾਵੇਂ ਲੱਖਾਂ ਚੰਗਿਆਈਆਂ ਕਰ ਲਵੇ, ਲੱਖਾਂ ਪੁੰਨ ਕਰ ਲਵੇ, ਲੱਖਾਂ ਤਪ ਕਰ ਲਵੇ, ਤੇ ਪਰ ਇਹ ਸੱਚਾ ਜਿਹੜਾ ਪਰਵਾਨਾ ਹੈ ਉਹ ਕਰਮ ਦੇ ਅਨੁਸਾਰ ਹੈ। ਜੋ ਪਰਮਾਤਮਾ ਨੇ ਕਰਮਾਂ ਦੀ ਖੇਡ ਬਣਾਈ, ਉਹੀ ਇਸ ਸੰਸਾਰ ਤੇ ਵਾਪਰਨੀ ਹੈ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਕਿ ਉਹ ਪਰਮਾਤਮਾ ਸੱਚਾ ਸਾਹਿਬ ਏਕ ਤੂੰ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੱਚਾ ਹੈ, ਇੱਕ ਹੀ ਹੈ ਸੰਸਾਰ ਤੇ, ਜਿਸ ਪਰਮਾਤਮਾ ਨੇ ਸੱਚ ਹੀ ਵਰਤਾਇਆ ਏ। ਸੱਚ ਦਾ ਨਿਬੇੜਾ ਹੀ ਇਸ ਸੰਸਾਰ ਤੇ ਹੁੰਦਾ ਏ। ਜਿਸ ਤੂੰ ਦੇਹ ਤਿਸ ਮਿਲੈ ਸੱਚ, ਜਿਸ ਪਰਮਾਤਮਾ ਨੂੰ ਗੁਰੂ ਸਾਹਿਬ ਜੀਆਂ ਤੋਂ ਬਖਸ਼ਿਸ਼ ਕਰਕੇ ਸੱਚ ਬਖਸ਼ਿਆ, ਉਹ ਸੱਚ ਉਸ ਮਨੁੱਖ ਨੂੰ ਮਿਲਦਾ ਹੈ। ਤਾਂ ਤਿਨੀ ਸੱਚ ਕਮਾਇਆ, ਉਹੀ ਮਨੁੱਖ ਸੱਚ ਨੂੰ ਕਮਾਉਂਦੇ ਨੇ, ਉਹੀ ਮਨੁੱਖ ਸੱਚ ਦਾ ਆਸਰਾ ਲੈਂਦੇ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤਾ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਉਹਨਾਂ ਦੇ ਹਿਰਦੇ ਦੇ ਵਿੱਚ ਜਿਹੜਾ ਸੱਚ ਸੀ ਉਹਨੂੰ ਵਸਾ ਦਿੱਤਾ, ਵਰਤਾ ਦਿੱਤਾ। ਫਿਰ ਗੁਰੂ ਸਾਹਿਬ ਜੀਆਂ ਦੀ ਬਖਸ਼ਿਸ਼ ਦੇ ਨਾਲ ਹੀ ਜਿਹੜਾ ਸੱਚ ਦੇ ਕਾਰਨ ਉਹ ਗੁਰੂ ਮਿਲਿਆ, ਸਤਿਗੁਰ ਮਿਲਿਆ, ਸੱਚ ਪਾਇਆ। ਸੱਚ ਦੀ ਪ੍ਰਾਪਤੀ ਦੇ ਨਾਲ ਸਤਿਗੁਰੂ ਦੀ ਪ੍ਰਾਪਤੀ ਹੋਈ। ਸੋ ਸਤਿਗੁਰੂ ਸਾਹਿਬ ਜੀਆਂ ਦਾ ਵੀ ਜਿਹੜਾ ਪ੍ਰਾਪਤੀ ਹੈ ਉਹ ਵੀ ਸੱਚ ਦੇ ਨਾਲ ਹੁੰਦੀ ਹੈ। ਮੂਰਖ ਸੱਚ ਨਾ ਜਾਣਨੀ, ਜਿਨ੍ਹਾਂ ਨੇ ਆਪਣੇ ਮੂੰਹ ਨੂੰ ਹੀ ਅੱਗੇ ਰੱਖਿਆ ਹੈ, ਆਪਣੇ ਮਨ ਨੂੰ ਅੱਗੇ ਰੱਖਿਆ ਹੈ, ਮਨਮੁਖ ਤੇ ਮੂਰਖ, ਸੋ ਉਹਨਾਂ ਨੇ ਸੱਚ ਨੂੰ ਜਾਣਿਆ ਨਹੀਂ। ਮਨਮੁਖੀ ਜਨਮ ਗਵਾਇਆ। ਉਹ ਮਨਮੁਖਾਂ ਨੇ, ਜਿਹੜੇ ਮਨ ਦੇ ਅਨੁਸਾਰ ਚੱਲਣ ਵਾਲੇ ਉਹ ਮਨਮੁਖ ਨੇ, ਜਿਹੜੇ ਗੁਰੂ ਦੇ ਅਨੁਸਾਰ ਚੱਲਣ ਵਾਲੇ ਨੇ ਉਹ ਗੁਰਮੁਖ ਨੇ। ਜਿਨ੍ਹਾਂ ਨੇ ਆਪਣੇ ਮਨ ਨੂੰ ਤੇ ਮੂੰਹ ਨੂੰ ਅੱਗੇ ਰੱਖਿਆ ਉਹ ਮਨਮੁਖ, ਜਿਨ੍ਹਾਂ ਨੇ ਗੁਰੂ ਨੂੰ ਅੱਗੇ ਰੱਖਿਆ, ਗੁਰੂ ਦੇ ਅਨੁਸਾਰ ਹੀ ਹੋ ਕੇ ਚੱਲੇ, ਉਹ ਗੁਰਮੁਖ ਨੇ। ਤੋ ਮਨਮੁਖਾਂ ਨੇ ਸਾਰਾ ਜਿਹੜਾ ਜਨਮ ਮੂਰਖਾਂ ਦੇ ਵਾਂਗ ਗਵਾ ਦਿੱਤਾ, ਸੱਚ ਨੂੰ ਜਾਣਿਆ ਹੀ ਨਹੀਂ ਤੇ ਆਪਣਾ ਜਨਮ ਗਵਾ ਬੈਠੇ, ਇਸ ਤੋਂ ਜਿਹੜਾ ਆਪਣਾ ਹੱਥ ਧੋ ਬੈਠੇ। ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਵਿੱਚ ਦੁਨੀਆ ਕਾਹੇ ਆਇਆ। ਤੇ ਜੇ ਪ੍ਰਮਾਤਮਾ ਦੇ ਨਾਮ ਦੇ, ਸੱਚੇ ਨਾਮ ਦੇ ਨਾਲ ਨਹੀਂ ਜੁੜੇ, ਸੱਚ ਦਾ ਆਸਰਾ ਨਹੀਂ ਲਿਆ, ਤੇ ਫਿਰ ਤੁਸੀਂ ਇਸ ਸੰਸਾਰ ਤੇ ਕੀ ਕਰਨ ਦੇ ਲਈ ਆਏ? ਤੁਹਾਡਾ ਇਹ ਆਉਣ ਦਾ ਜਿਹੜਾ ਮਨੋਰਥ ਕੀ ਸੀ? ਕੀ ਤੁਸੀਂ ਇਸ ਸੰਸਾਰ ਤੇ ਕਿਉਂ ਆਏ ਜੇ ਪ੍ਰਮਾਤਮਾ ਦਾ ਨਾਮ ਹੀ ਨਹੀਂ ਜਪਣਾ? ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਆਇਓ ਸੁਣਨ ਪੜਨ ਕਉ ਬਾਣੀ। ਜਿਹੜਾ ਮਨੁੱਖ ਇਸ ਸੰਸਾਰ ਤੇ ਕਿਸ ਲਈ ਆਇਆ? ਸੁਣਨ ਤੇ ਪੜਨ ਬਾਣੀ, ਬਾਣੀ ਪੜਨ ਦੇ ਲਈ ਤੇ ਸੁਣਨ ਦੇ ਲਈ।
ਤੋ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਆਇਓ ਸੁਣਨ ਪੜਨ ਕਉ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ ਬਿਰਥਾ ਜਨਮ ਪ੍ਰਾਣੀ। ਮਨੁੱਖ ਦਾ ਜਿਹੜਾ ਜਨਮ ਹੈ ਬਿਰਥਾ ਹੋ ਗਿਆ। ਕਿਸ ਪ੍ਰਕਾਰ? ਨਾਮ ਵਿਸਾਰ, ਜਿਹੜਾ ਯਾਦ ਰੱਖਣ ਵਾਲੀ ਚੀਜ਼ ਸੀ ਉਹਨੂੰ ਵਿਸਾਰ ਦਿੱਤਾ। ਲੱਗੇ ਅੰਨ ਲਾਲਚ, ਇਹ ਸੰਸਾਰ ਦੇ ਜਿਹੜੇ ਕੂੜੇ ਬੰਧਨ ਹਨ, ਜਿਹੜੇ ਝੂਠੇ ਬੰਧਨ ਹਨ, ਉਹਨਾਂ ਦੇ ਵਿੱਚ ਫਸ ਕੇ ਤੇ ਆਪਣਾ ਜਿਹੜਾ ਜੀਵਨ, ਆਪਣਾ ਜਿਹੜਾ ਇਹ ਜਨਮ ਗਵਾ ਲਿਆ। ਮਨੁੱਖਾ ਜਨਮ ਦੁਰਲੱਭ ਹੈ ਇਸ ਸੰਸਾਰ ਤੇ, ਇਹ ਵਾਰ-ਵਾਰ ਮਨੁੱਖ ਨੂੰ ਨਹੀਂ ਮਿਲਦਾ। ਗੱਲ ਇਹ ਹੈ ਸੁਚੇਤ ਹੋਣ ਦੀ, ਮਨੁੱਖ ਸੁਚੇਤ ਨਹੀਂ ਹੁੰਦਾ ਤੇ ਓਨਾ ਹੀ ਇਹ ਪਰਮਾਤਮਾ ਤੋਂ ਦੂਰ ਹੈ। ਕਿਉਂਕਿ ਪਿੱਛੇ ਵੀ ਬੇਨਤੀ ਕੀਤੀ ਸੀ, ਇੱਕ ਆਤਮਾ ਏ, ਇੱਕ ਸਰੀਰ ਹੈ ਤੇ ਇੱਕ ਹੈ ਮਨ। ਜੇ ਮਨ ਨੂੰ ਆਪਾਂ ਆਤਮਾ ਦੇ ਵਾਲੇ ਬੰਨੇ ਲਾ ਦਈਏ ਤੇ ਫਿਰ ਪ੍ਰਮਾਤਮਾ ਨਾਲ ਮਿਲਾਪ ਹੋ ਜਾਵੇਗਾ। ਜੇ ਮਨ ਨੂੰ ਸਰੀਰ ਦੇ ਮਗਰ ਲਾ ਦਈਏ ਤੇ ਇਹ ਸਰੀਰ ਦੀਆਂ ਇੰਦਰੀਆਂ ਜਿਹੜਾ ਕਿ ਮਨੁੱਖ ਦਾ ਇਹ ਜਨਮ ਅਕਾਰਥ ਵਿਅਰਥ ਗਵਾ ਦੇਣਗੀਆਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਮਨੁੱਖ ਫਸ ਜਾਵੇਗਾ। ਇਹ ਪੰਜ ਬੜੇ ਵੱਡੇ ਵੈਰੀ ਨੇ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਇਹ ਮਨ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਹੈ, ਪਰਮਾਤਮਾ ਦੇ ਨਾਮ ਦੇ ਨਾਲ ਜੋੜਨਾ ਹੈ ਇਸ ਮਨ ਨੂੰ। ਤੋ ਸਤਿਗੁਰੂ ਸਾਹਿਬ ਜੀ ਇਹ ਦੱਸਦੇ ਹਨ ਕਿ ਜਿਹੜਾ ਇਹ ਮਨ ਹੈ, ਮਨ ਨੂੰ ਸਰੀਰ ਦੇ ਮਗਰ ਨਹੀਂ ਲਾਉਣਾ। ਤੇ ਇਹ ਵੇਖੋ, ਜਿਹੜਾ ਮਨ ਹੈ ਜਦੋਂ ਸਰੀਰ ਦੇ ਮਗਰ ਲੱਗ ਜਾਂਦਾ ਏ ਤੇ ਪਾਪ ਕਰਦਾ ਏ, ਪਾਪੀ ਹੋ ਜਾਂਦਾ ਏ, ਪਰ ਉਹਨਾਂ ਦਾ ਜਿਹੜਾ ਫਲ ਹੈ ਉਹ ਆਤਮਾ ਨੂੰ ਭੁਗਤਣਾ ਪੈਂਦਾ ਏ। ਤੋ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਜੇ ਪਰਮਾਤਮਾ ਦੇ ਨਾਮ ਦੀ ਦਾਤ ਪ੍ਰਾਪਤ ਹੋ ਜਾਵੇ, ਇਹ ਜਿਹੜਾ ਜਗਤ ਇੱਕ ਕੜਾਹੇ ਦੇ ਵਾਂਗ ਜਿਹੜਾ ਤਪ ਰਿਹਾ ਏ ਤੇ ਉਹ ਠੰਡਾ ਹੋ ਜਾਵੇਗਾ। ਤਪਤ ਕੜਾਹਾ ਬੁਝ ਗਇਓ ਗੁਰ ਸੀਤਲ ਨਾਮ ਦਿਓ। ਤੋ ਇਸ ਪ੍ਰਕਾਰ ਇਹ ਜਿਹੜਾ ਤਪ ਰਿਹਾ ਕੜਾਹਾ ਤੇ ਉਸ ਤੋਂ ਮਨੁੱਖ ਦਾ ਜਿਹੜਾ ਛੁਟਕਾਰਾ ਹੋ ਜਾਵੇਗਾ ਪਰਮਾਤਮਾ ਦੇ ਸੀਤਲ ਨਾਮ ਦੇ ਨਾਲ। ਪਰਮਾਤਮਾ ਦੇ ਨਾਮ ਦੇ ਨਾਲ ਹੀ ਜਿਹੜਾ ਜੁੜਨ ਦੇ ਨਾਲ ਹੀ ਇਹ ਜਿਹੜਾ ਜਨਮ ਹੈ ਸੋ ਇਹ ਸਫਲਾ ਹੋਵੇਗਾ, ਨਹੀਂ ਤੇ ਇਹ ਵਿਅਰਥ ਹੈ। ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਕਿ ਮਨੁੱਖ ਇਸ ਸੰਸਾਰ ਤੇ ਆਇਆ ਹੀ ਕੀ ਲੈਣਾ ਹੈ ਜੇ ਪਰਮਾਤਮਾ ਦਾ ਨਾਮ ਨਹੀਂ ਜਪਿਆ। ਤੇ ਫਿਰ ਮਨੁੱਖ ਦੇ ਵਿੱਚ ਤੇ ਹੋਰ ਜੂਨਾਂ ਵਾਲੇ ਪਸ਼ੂਆਂ ਦੇ ਵਿੱਚ ਕੀ ਫਰਕ ਹੈ?
ਤੋ ਨਾਮ ਹੀ ਜਿਹੜਾ ਮਨੁੱਖ ਦਾ ਹੈ, ਇਹ ਮਨੁੱਖ ਰੱਖਿਆ, ਇਹ ਕਰਮ ਤੇ ਪਸ਼ੂਆਂ ਵਾਲੇ ਹੀ ਨੇ ਨਾ। ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਤੋ ਕਰਮ ਕਮਾਵਣ ਪਸ਼ੂਆਂ ਵਾਲੇ, ਮਾਨਸ ਨਾਮ ਧਰਾਇਆ। ਇਹ ਨਾਮ ਤੇ ਮਨੁੱਖਾ ਰੱਖ ਲਿਆ, ਪਰ ਜਿਹੜੇ ਕਰਮ ਨੇ ਪਸ਼ੂਆਂ ਵਾਲੇ ਨੇ। ਤੋ ਇਸ ਦੇ ਲਈ ਇਹ ਗਿਆਨ ਦੀ ਲੋੜ ਹੈ ਮਨੁੱਖ ਨੂੰ। ਗਿਆਨ ਦੇ ਨਾਲ ਹੀ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਜਾਵੇਗਾ। ਇਹ ਜਿਹੜਾ ਅੰਦਰ ਦਾ ਮਾਨ ਹੈ, ਮਾਨ ਨੂੰ ਤੋੜ ਕੇ ਹੀ ਨਾਮ ਦੇ ਨਾਲ ਜੁੜਿਆ ਜਾਵੇਗਾ। ਜਦੋਂ ਇਹ ਮਾਨ ਦੇ ਆਪਾਂ ਅੱਖਰ ਉਲਟੇ ਕਰੀਏ ਤੇ ਇਹ ਮੰਮੇ ਨੂੰ ਮਗਰ ਲਾ ਦਈਏ ਤੇ ਨੰਨੇ ਨੂੰ ਅੱਗੇ, ਤੇ ਉਹ ਨਾਮ ਹੋ ਜਾਂਦਾ ਏ। ਜੇ ਆਪਣੇ ਹਿਰਦੇ ਦੇ ਵਿੱਚੋਂ ਮਾਨ, ਹੰਕਾਰ, ਇਹ ਦ્વੈਸ਼ ਨੂੰ ਕੱਢਣਾ ਏ ਤੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਪਵੇਗਾ। ਜਿਹੜਾ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਿਆ, ਉਹਦਾ ਫਿਰ ਇਹ ਜੀਵਨ ਸਫਲ ਹੋ ਜਾਵੇਗਾ। ਨਹੀਂ ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਇਹ ਮਨਮੁਖ ਆਪਣਾ ਜਨਮ ਵਿਅਰਥ ਹੀ ਗਵਾ ਲੈਂਦੇ ਨੇ ਤੇ ਇਹਨਾਂ ਦਾ ਦੁਨੀਆ ਦੇ ਵਿੱਚ ਆਉਣ ਦਾ ਵੀ ਕੋਈ ਫਾਇਦਾ ਨਹੀਂ ਹੈ। ਪਰਮਾਤਮਾ ਦਾ ਨਾਮ ਨਹੀਂ ਜਪਿਆ, ਸੇਵਾ ਨਹੀਂ ਕੀਤੀ। ਤੋ ਇਸ ਕਰਕੇ ਫਿਰ ਉਹਨਾਂ ਨੂੰ ਦੁਖੀ ਹੋਣਾ ਪੈਂਦਾ ਹੈ। ਫਿਰ ਉਹਨਾਂ ਦਾ ਜਿਹੜਾ ਸੂਖਮ ਸਰੀਰ ਹੈ, ਉਸ ਨੂੰ ਉਹਨਾਂ ਨੂੰ ਦੁੱਖ ਝੱਲਣੇ ਪੈਂਦੇ ਨੇ ਤੇ 84 ਦੇ ਬੰਧਨਾਂ ਦੇ ਵਿੱਚ ਫਿਰ ਪੈਣਾ ਪੈਂਦਾ ਹੈ। ਕਿਉਂਕਿ ਬੜੇ ਯੁੱਗਾਂ ਦੀ ਭਗਤੀ ਹੋਵੇ ਤੇ ਮਨੁੱਖਾ ਜਨਮ ਪ੍ਰਾਪਤ ਹੁੰਦਾ ਏ। ਤੋ ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਪ੍ਰਾਪਤ ਹੋਇਆ। ਤੋ ਇਸ ਪ੍ਰਕਾਰ ਜੇ ਹੋਰ ਭਗਤੀ ਹੋਵੇ ਤੇ ਸਿੱਖਾਂ ਦੇ ਘਰ ਦੇ ਵਿੱਚ ਜਨਮ ਮਿਲਦਾ ਏ, ਕਿਉਂਕਿ ਇਹ ਸੰਸਾਰ ਤੇ ਮੁਕਤ ਕਰਾਉਣ ਵਾਲਾ ਪਰਮਾਤਮਾ ਦਾ ਨਾਮ ਹੀ ਹੈ ਜਿਹੜਾ ਸਭ ਤੋਂ ਵੱਡਾ ਏ। ਪਰਮਾਤਮਾ ਦਾ ਨਾਮ ਜਿਹੜਾ ਜਪਦਾ ਏ, ਉਹ ਫਿਰ ਮੁਕਤ ਹੋ ਜਾਂਦਾ ਏ। ਇਹ ਸੰਸਾਰ ਦਾ ਉਹਦਾ ਆਉਣਾ ਜਾਣਾ ਖਤਮ ਹੋ ਜਾਂਦਾ ਏ। ਪਰ ਗੱਲ ਇਹ ਹੈ ਕਿ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦਾ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਿਆ, ਉਹਦਾ ਫਿਰ ਜੀਵਨ ਸਫਲ ਹੋ ਗਿਆ। ਸੋ ਸਤਿਗੁਰੂ ਸਾਹਿਬ ਇਹਨਾਂ ਪਾਵਨ ਮੁਖਵਾਕ ਦੇ ਰਾਹੀਂ, ਜਿਹੜੀ 8ਵੀਂ ਪੌੜੀ ਹੈ, ਉਸ ਦੇ ਰਾਹੀਂ ਇਹ ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।